ਉਹ ਜੇ ਨਹੀਂ ਫਿਰ ਵਾਪਸ ਕਹਿਣ ਦੇ ਬਾਵਜੂਦ ਨਹੀਂ ਹਟਦੇ ਤਾਂ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ। ਕੋਈ ਵੀ ਰੋਡ ਦੇ ਉੱਤੇ ਰੇਹੜੀ ਫੜ੍ਹੀ ਨਹੀਂ ਲਾਊਗਾ, ਨਾ ਕੋਈ ਰੋਡ ਤੇ ਐਕਟਿਵਾ, ਸਕੂਟਰ, ਮੋਟਰਸਾਈਕਲ, ਗੱਡੀ ਖੜ੍ਹੀ ਕਰੂਗਾ। ਇਹਨਾਂ ਨੂੰ ਕੱਢ ਕੇ ਅੰਦਰ ਕਰੋ ਜੀ, ਆਹ ਜਿਹੜੇ ਬੋਰਡ ਲਾਏ ਆ। ਜਿਨ੍ਹਾਂ ਨੇ ਬੋਰਡ ਲਾਏ ਆ, ਜਿਨ੍ਹਾਂ ਨੇ ਦੁਕਾਨ ਦੇ ਬਾਹਰ ਬੋਰਡ ਲੱਗੇ ਆ, ਤਾਂ ਬੋਰਡ ਜਿਹੜੇ ਆ, ਕੱਢ ਕੇ ਆਪਣੀਆਂ ਦੁਕਾਨਾਂ ਦੇ ਕੋਲ ਬੋਰਡ ਲੱਗੇ। ਇਹਨਾਂ ਨੂੰ ਕੱਢ ਕੇ ਅੰਦਰ ਕਰੋ ਜੀ, ਆਹ ਜਿਹੜੇ ਬੋਰਡ ਲਾਏ ਆ। ਕੋਈ ਬਾਈਕ ਲਾ ਕੇ, ਕੋਈ ਛਤਰੀ ਲਾ ਕੇ, ਕੋਈ
ਖੜੀ ਕਰਨ ਵਾਸਤੇ ਆ ਵੀਰ ਜੀ, 1 ਜਾਂ 2 ਮਿੰਟ ਵਾਸਤੇ ਆ।
ਕਾਰਪੋਰੇਸ਼ਨ ਤਹਿ ਜਾਰੀ ਸੁਪਰਡੈਂਟ। ਅੱਜ ਮਾਨਯੋਗ ਕਮਿਸ਼ਨਰ ਸਾਹਿਬ ਜੀ ਤੇ ਮੇਅਰ ਸਾਹਿਬ ਜੀ ਔਰ ਆਪਣੇ ਮੈਡਮ ਧਨਪ੍ਰੀਤ ਜੀ ਦੇ ਨਾਲ ਗੱਲਬਾਤ ਹੋਣ ਤੋਂ ਬਾਅਦ, ਮੀਟਿੰਗ ਹੋਣ ਤੋਂ ਬਾਅਦ ਇਹ ਕਾਰਵਾਈ ਆਰੰਭੀ ਗਈ ਹੈ ਤੇ ਇਹ ਕਾਰਵਾਈ ਲਗਾਤਾਰ ਚੱਲਦੀ ਰਹੂਗੀ, ਕਿਉਂਕਿ ਲੋਕਾਂ ਦੀਆਂ ਇੱਥੇ ਬਹੁਤ ਜ਼ਿਆਦਾ ਕੰਪਲੇਂਟਸ ਹੈਗੀਆਂ। ਜ਼ਿਆਦਾਤਰ ਇੱਥੇ ਟ੍ਰੈਫਿਕ ਜਾਮ ਰਹਿੰਦਾ ਹੈ, ਹਰ ਬੰਦਾ ਪ੍ਰੋਬਲਮ 'ਚ ਰਹਿੰਦਾ ਹੈ, ਕਿਸੇ ਨੂੰ ਲੰਘਣ ਨੂੰ ਜਗ੍ਹਾ ਹੀ ਨਹੀਂ ਮਿਲਦੀ। ਇਵਨ then ਕਿ ਵੱਡੀਆਂ ਵੱਡੀਆਂ ਗੱਡੀਆਂ ਲੰਘਣੀਆਂ ਹੁੰਦੀਆਂ, ਉਹ ਵੀ ਨਹੀਂ ਲੰਘ ਹੁੰਦੀਆਂ। ਲੋਕ ਕੀ ਕਰਦੇ ਆ, ਅਸੀਂ ਜਿੱਦਾਂ ਹੀ ਇੱਧਰ ਨੂੰ ਜਾਂਦੇ ਹਾਂ, ਪਿੱਛੋਂ ਮੁੜ ਕੇ ਰੇਹੜੀਆਂ ਅੱਗੇ ਲਾ ਲੈਂਦੇ ਆ, ਕੋਈ ਬਾਈਕਸ ਅੱਗੇ ਖੜ੍ਹੀਆਂ ਕਰ ਲੈਂਦਾ, ਕੋਈ ਕਾਰ ਖੜ੍ਹੀ ਕਰ ਲੈਂਦਾ। ਉਹਦਾ ਕਰਕੇ ਹਰ ਪ੍ਰੋਬਲਮ ਨੂੰ ਸੋਲਵ ਕਰਨ ਦਾ ਕਰਕੇ ਕਾਰਵਾਈ, ਇਹ ਪ੍ਰਕਿਰਿਆ ਇੱਦਾਂ ਹੀ ਚੱਲਦੀ ਰਹੂਗੀ।
ਤੇ ਸਰ, ਕੋਈ ਗੱਡੀ, ਆਪਣਾ ਜਿਹੜੇ ਦੁਕਾਨਾਂ ਦੇ ਕੋਈ ਚਲਾਨ ਵੀ ਕੱਟੇ ਗਏ ਆ?
ਹਾਂਜੀ ਹਾਂਜੀ, ਚਲਾਨ ਵੀ ਕੱਟੇ ਗਏ, ਟ੍ਰੈਫਿਕ ਨਿਯਮਾਂ ਦੇ ਅਨੁਸਾਰ ਵੀ ਚਲਾਨ ਕੱਟੇ ਗਏ ਤੇ ਦੁਕਾਨਾਂ ਦੇ ਵੀ ਕੱਟੇ ਗਏ, ਦੁਕਾਨਾਂ ਦਾ ਸਮਾਨ ਵੀ ਜ਼ਬਤ ਕੀਤਾ ਗਿਆ ਕਾਫੀ।
ਜੀ।
ਸਰ, ਆਪਾਂ ਗੱਲਬਾਤ ਕਰਦੇ ਕਿ ਸ਼ਾਮ ਨੂੰ ਇੱਥੇ 20 ਵਰਗਾ ਨਾਲ ਬਹੁਤ ਰਸ਼ ਹੁੰਦਾ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਦੇ ਲਈ ਵੀ ਇੱਦਾਂ ਇਹੀ ਕਾਰਵਾਈਆਂ ਅਸੀਂ ਮੀਟਿੰਗ ਚੱਲਦੀ ਹੈ ਸਾਡੀ, ਤਾਂ ਕਿ ਅਸੀਂ ਚਲਾਨ ਕੱਟੀਏ, ਚਲਾਨ।
ਤਾਂ ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਅਸੀਂ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਰਾਮਾ ਮੰਡੀ ਚੌਕ ਤੋਂ ਹੁਸ਼ਿਆਰਪੁਰ ਦੀ ਰੋਡ ਜਾ ਰਹੀ ਹੈ, ਮਾਰਕੀਟ ਦੇ ਵਿੱਚ ਜਿਹੜੀਆਂ ਇਨਕਰੋਚਮੈਂਟ ਸੀਗੀਆਂ ਜਾਂ ਲੋਕਾਂ ਨੇ ਗਲਤ ਤਰੀਕੇ ਨਾਲ ਪਾਰਕਿੰਗ ਕੀਤੀ ਹੋਈ ਸੀ, ਉਹਨੂੰ ਹਟਾਉਣ ਵਾਸਤੇ ਇੱਕ ਡਰਾਈਵ ਚਲਾਈ ਹੈ ਤੇ ਜਿਹੜਾ ਕੋਈ ਇਲੀਗਲ ਤਰੀਕੇ ਨਾਲ ਲੋਕਾਂ ਨੇ ਕੁਝ ਇਨਕਰੋਚਮੈਂਟ ਕੀਤੀ, ਉਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ।
ਸਰ, ਆਪਾਂ ਗੱਲਬਾਤ ਕਰੀਏ, ਸ਼ਾਮ ਨੂੰ 4 ਵਜੇ 20 ਵਰਗਾ ਤੇ ਇੰਨਾ ਰਸ਼ ਹੋ ਜਾਂਦਾ, ਉਹਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿੱਥੇ ਜਿੱਥੇ ਵੀ ਕੋਈ ਇੱਦਾਂ ਦੀ ਪ੍ਰੋਬਲਮ ਆ ਗਈ, ਸਾਰੀ ਜਗ੍ਹਾ ਐਕਸ਼ਨ ਲਿਆ ਜਾਏਗਾ।